ਲੋਕ ਸਭਾ ਚੋਣਾਂ ਵਿੱਚ ਇੱਕ ਦੂਸਰੇ ਤੇ ਬਿਆਨਬਾਜ਼ੀ ਆਮ ਗੱਲ ਹੈ ਹੁਣ ਅਕਾਲੀ ਨੇਤਾ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਇਹ ਕਤਲ ਵੀਰ ਸਿੰਘ ਗਿੱਲ ਪਹਿਲੇ ਸਾਡੇ ਨਾਲ ਰਿਹਾ ਸੀ ਅੱਜ ਪਾਰਟੀ ਛੱਡ ਕੇ ਚਲਾ ਗਿਆ ਅਸੀਂ ਉਸ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਸਿਰਫ ਨੂੰ ਮੁਬਾਰਕ ਦਿੰਦੇ ਹਾਂ ਕਿ ਹਲਕਾ ਦਖਣੀ ਦੀ ਜੋ ਜ਼ਿੰਮੇਵਾਰੀ ਸੀ ਅਸੀਂ ਕਿਸੇ ਹੋਰ ਨੂੰ ਦੇ ਕੇ ਜੋਸ਼ੀ ਦੇ ਹੱਕ ਵਿੱਚ ਪ੍ਰਚਾਰ ਦੀ ਮੁਹਿੰਮ ਸ਼ੁਰੂ ਕਰਾਂਗੇ ਪਰ ਹੁਣ ਜਿਉਂ ਦੇ ਹੁਣ ਛੇੜ ਨਾਲ ਤੁਰੇ ਹਨ ਤੇ ਹਲਕਾ ਦੀ ਜੋ ਵੀ ਜ਼ਿੰਮੇਵਾਰੀ ਸੀ ਉਹ ਜਲਦੀ ਕਿਸੇ ਹੋਰ ਨੂੰ ਦੇ ਕੇ ਚੋਣ ਪ੍ਰਚਾਰ ਦੀ ਮੁਹਿੰਮ ਸ਼ੁਰੂ ਕਰ ਦਿਆਂਗੇ ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਜੋਸ਼ੀ ਸਾਹਿਬ ਜੋ ਕਰਨਾ ਚਾਹਣਗੇ ਉਹ ਵਾਅਦਾ ਕਰਨਗੇ ਤੇ ਅੰਮ੍ਰਿਤਸਰ ਸ਼ਹਿਰ ਤੇ ਇੰਡਸਟਰੀ ਦੇ ਕਿਸਾਨਾਂ ਦੀ ਆਵਾਜ਼ ਬਾਰਡਰ ਪਾਰ ਕਿਸਾਨਾਂ ਦੀ ਆਵਾਜ਼ ਉਹ ਸਰਕਾਰ ਤੱਕ ਪਹੁੰਚਾਉਣਗੇ। ਪਨੀ ਪਾਰਟੀ ਚੱਲ ਗਏ ਨੇ ਅੱਜ ਵੱਡੇ ਇਲਜ਼ਾਮ ਲਗਾਏ ਨੇ ਐਸ.ਡੀ.ਪੀ.ਸੀ. ਮੁਲਾਜ਼ਮਾਂ ਦੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਫੀਮ ਖਾਂਦੇ ਨੇ ਨਸ਼ਾ ਕਰਦੇ ਨੇ ਉਹਨਾਂ ਨੂੰ ਰੋਕਟਸ ਹੋਣਾ ਚਾਹੀਦਾ ਹੈ। ਕੀ ਕਹਿਣਾ ਹੈ ਤੁਹਾਡਾ ਇਸ ਦੇ ਬਾਰੇ ਸਰ? ਚਲੋ ਮੇਰਾ ਵੀਰ ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਲ ਲੈਣ ਦਾ ਬੜਾ ਚਸ ਹੈ। ਦੇਖੋ ਕੋਈ ਸਾਡੇ ਨਾਲ ਰਿਹਾ ਅਸੀਂ ਉਹਦੀ ਅਰਦਾਸ ਕਰਦੇ ਆ। ਇਉ ਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ ਜੋ ਸੱਚ ਕੀ ਆ ਝੂਠ ਕੀ ਆ ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ ਸਭ ਸਾਹਮਣੇ ਆਉਣਾ ਇਸ ਲਈ ਅੱਜ ਕੱਲ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ ਇਹ ਇਲੈਕਸ਼ਨ ਸੀਜ਼ਨ ਤੁਹਾਨੂੰ ਵੀ ਪਤਾ ਸਰਕਾਰਾਂ ਦੇ ਪ੍ਰੈਸ਼ਰ ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ ਬੜਾ ਕੁਝ ਹੋ ਰਿਹਾ ਇੱਥੇ ਤਾਂ ਮੁੱਖ ਮੰਤਰੀ ਜਿਹੜੇ 10-10 ਸਾਲ ਰਹੇ ਆ ਉਹ ਪਾਰਟੀ ਛੱਡ ਗਏ ਤਿੰਨ-ਤਿੰਨ ਆਰੀ ਐਮਪੀ ਬਣੇ ਛੱਡ ਗਏ ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ ਰਿੰਕੂ ਜੀ ਉਹ ਭਾਜਪਾ ਦੇ ਚਲੇ ਗਏ ਕੋਈ ਭਾਜਪਾ ਵਾਲਾ ਇਹਨੂੰ ਆ ਗਿਆ ਸੋ ਇਹ ਠੀਕ ਹੈ ਇਹ ਪੋਲਿਟਿਕਸ ਹੈ ਇਦੀ ਚ ਮੈਂ ਐਵੇਂ ਕਿਸੇ ਨੂੰ ਨਿੰਦਾ ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਜੀ। ਕੀ ਜਾਣਾ ਕਿ ਵਿਜੀਲੈਂਸ ਦਾ ਕਿੰਨਾ ਕਿੰਨਾ ਕਿਸ ਤਰ੍ਹਾਂ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ। ਚਲੋ ਮੇਰਾ ਵੀਰ ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ। ਤੁਸੀਂ ਜੋ ਲਿਖਣਾ ਲਿਖ ਦਿਓ। ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ ਹੋਰ ਕੋਈ ਗੱਲ ਨਹੀਂ। ਔਰ ਮੈਂ ਅੱਜ ਔਰ ਧੰਨਵਾਦੀ ਆ ਮੈਂ। ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ। ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ। ਉਹ ਅਹੁਦੇਦਾਰ ਸਾਹਿਬਾਨ ਆਏ। ਸਾਡੇ ਨੂੰ ਫੋਨ ਕਰ ਸਕੇ ਬਲਵਾਨ ਜੀ ਕੀਤੀ ਮਕਰ ਰਹਿ ਗਈ ਸਾਡੇ ਤੋਂ ਬਸ ਆਪਣੇ ਵਿਸ਼ਵਾਸ ਦਵਾਇਆ ਕਿ ਸਿੱਧਮਸਰ ਸਾਹਿਬ ਭਲੇ ਵਾਸਤੇ ਜਿੰਨੇ 4-5 ਕੈਂਡੀਡੇਟ ਖਲੋਏ ਸਭ ਤੋਂ ਸਿਨਸਅਰ ਕੰਮ ਸਿੱਧਮਸਰ ਸਾਹਿਬ ਦੀ ਤਰੱਕੀ ਵਾਸਤੇ ਜੀ ਦਾ ਇੱਕ ਟ੍ਰੈਕ ਔਰ ਜੋ ਗਾ ਵੀ ਕਰ ਸਕਦੇ ਆ ਉਹ ਜੋਸ਼ੀ ਸਾਹਿਬ ਨੇ ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸਿਰ ਅੰਮਰਸਰ ਸਾਹਿਬ ਦਾ ਨੁਕਸਾਨ ਇਸ ਤਰੀਕੇ ਨਾਲ ਦੀ ਡਿਵਾਇਡੈਂਡ ਦਾ ਨਾ ਹੋਵੇ ਇਹ ਇਲਾਕੇ ਦੀ ਹੋਵੇ ਇਲਾਕੇ ਦੀ ਆਵਾਜ਼ ਬੁਲੰਦ ਹੋਵੇ ਇੱਥੋਂ ਦੀ ਇੱਥੋਂ ਦੀ ਇੰਡਸਟਰੀ ਦੇ ਕਿਸਾਨ ਦੀ ਮਜ਼ਦੂਰ ਦੀ ਐਸਸੀ ਭਾਈਚਾਰੇ ਦੀ ਬੈਕਵਰਡ ਭਾਈਚਾਰੇ ਦੀ ਬਾਰਡਰ ਤੋਂ ਪਾਰ ਤਾਰਾ ਤੋਂ ਪਾਰ ਦੇ ਕਿਸਾਨਾਂ ਦੀ ਉਹਨਾਂ ਦੀ ਆਵਾਜ਼ ਬੁਲੰਦ ਹੋਵੇ ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ ਔਰ ਸਾਡੀ ਸਭ ਦੀ ਇਹ ਕੋਸ਼ਿਸ਼ ਹੈ ਕਿ ਉਹ ਕਾਮਯਾਬ ਹੋਣ ਬਾਕੀ ਉਮੀਦਵਾਰਾਂ ਬਾਰੇ ਕੀ ਕਹੋਗੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਾਂ ਅਮਰਸਰ ਦੇ ਪੋਲੀਟিক্যাল ਸੈਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ ਨਹੀਂ ਸਭ ਤੋਂ ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ ਪੂ ਅਮਰੀਕਾ ਤੋਂ ਆਇਆ ਕਈਆਂ ਨੇ ਮੇਰੇ ਵੱਡੇ ਵੀਰ ਨੇ ਸਾਰੇ ਸ਼ਹਿਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ ਦੇਖੋ ਬਾਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਬ ਵੱਲੋਂ ਜੀ ਜੀ ਜੇ ਮੈਨੂੰ ਮੈਂ ਕਾਮਯਾਬ ਹੋਣਾ ਤੇ 10 ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅੰਮ੍ਰਿਤ 700 ਕਰੋੜ ਦਾ 800 ਕਰੋੜ ਦਾ ਭਾਈ ਇਹਨਾਂ ਤਾਂ ਥੋੜਾ ਪ੍ਰਧਾਨ ਕਰ ਪਾਇਆ 10 ਸਾਲਾਂ ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿਤਾ ਕਿ ਮਾੜੀ ਰਹੀ ਹੈ ਇਹੀ ਅਸੀਂ ਕਹਿ ਰਹੇ ਹਾਂ ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋਗੇ ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ ਉਹਨਾਂ ਨੇ ਤਾਂ ਬਲਕੇ 5000 ਕਰੋੜ ਦਾ ਨੁਕਸਾਨ ਕਰਾਤਾ ਹੈ ਬਾਡਰ ਬੰਦ ਕਰਦਾ ਬਾਡਰ ਬਾਡਰ ਬੰਦ ਕਰਤਾ ਸਮੁੰਦਰੀ ਕੰਢੇ ਖੋਲ ਤੇ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ ਜੇ ਉਹ ਬਾਡਰ ਚੱਲਦਾ ਜ ਟੂਰਿਜ਼ਮ ਇੱਕ ਇੰਡਸਟਰੀ ਆ ਟਰੇਡ ਦੂਜੀ ਇੰਡਸਟਰੀ ਹੋਣੀ ਸੀ ਹਰ ਤਰੀਕੇ ਦਾ ਟਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ ਤੱਤਾਂ ਤੋਂ ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ ਬਾਏ ਅਡਾਨੀ ਅੰਬਾਨੀ ਨਾਟ ਫਰੋਮ ਵਾਗਾ ਬਾਡਰ ਔਰ ਇਸ ਗੱਲ ਦਾ ਸਾਨੂੰ ਰੰਜ ਦੋਖਾ ਉਹਦੀ ਚਰਚਾ ਕੋਈ ਨਹੀਂ ਬੰਦ ਕੀਨੇ ਕੀਤੇ ਭਾਜਪਾ ਦੀ ਸਰਕਾਰ ਨੇ ਕਿਸਾਨ ਕੀਨੇ ਠੋਕੇ ਭਾਜਪਾ ਦੀ ਸਰਕਾਰ ਨੇ ਅੰਨਦਾਤਾ ਨੂੰ ਦਿੱਲੀ ਕੀਨੇ ਨਹੀਂ ਜਾਣ ਦਿੱਤਾ ਭਾਜਪਾ ਦੀ ਸਰਕਾਰ ਨੇ ਖੇਤ ਮਜ਼ਦੂਰ ਤੇ ਤੁਸੀਂ ਕੋਈ ਵੇਖੋ 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ ਤੁਸੀਂ ਕਿਸਾਨਾਂ ਦਾ ਤਾਂ ਮੈਂ ਨਾ 10000 ਵੀ ਨਹੀਂ ਕੀਤਾ ਜੇ 2 ਲੱਖ ਕਰੋੜ ਟੋਟਲ ਕਰਾਓ ਜੇ ਖੇਤ ਮਜ਼ਦੂਰਾਂ ਕਿਸਾਨਾਂ ਤੁਸੀਂ ਵੇਖ ਲਓ ਕਿ ਕਿ ਜਾਊਗੀ 16 ਲੱਖ ਚੰਦ ਕੁੰਜ ਮਤ ਦਾ ਮਾਫ ਕਰਤਾ ਮਗਰ ਕਿਸਾਨਾ ਦੀ ਗੱਲ ਕੋਈ ਨਹੀਂ ਸੁਆਮੀ ਨਾਥਨ ਕਮਿਸ਼ਨ ਜੀ ਨੂੰ ਸੁਆਮੀ ਨਾਥਨ ਸਾਹਿਬ ਆਪ ਜਿਉਂਦੇ ਹੁੰਦੇ ਨਾ ਇਹਨਾਂ ਦਾ ਕੋਈ ਅਵਾਰਡ ਨਾ ਲੈਂਦੇ ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸੁਆਮੀ ਨਾਥਨ ਜੀ ਨੂੰ ਭਾਰਤ ਰਤਨਾ ਦੇ ਰਹੇ ਹੋ ਜਿਹੜੀ ਉਹਨਾਂ ਦੀ ਰეკਮੈਂਡੇਸ਼ਨ ਆ ਉਹਦਾ ਕੀ ਕਰਦੇ ਹੋ ਕੁਛ ਨਹੀਂ ਸ਼ੇਮ ਹੈ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ ਹੀ ਇਸ ਬੀਨ ਰਿਜੈਕਟਡ ਬਾਈ ਹਿਸ ਓਨ ਚੀਫ ਮਿਨਿਸਟਰ ਰੂਰਲ ਡਿਵੈਲਪਮੈਂਟ ਮਹਿਕਮਾ ਸੀ ਉਹਨਾਂ ਕੋਲ ਉਹ ਮੈਂ ਸੀਐਮ ਨਹੀਂ ਕੋਲ ਨਮ ਸੀਐਮ واਜ਼ ਨਾਟ ਹੈਪੀ ਵਿਦ ਇਸ ਕਾਰ ਪੁਜਾਰੀ ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ ਮੈਨੂੰ ਪਤਾ ਔਰ ਇਹ ਮੈਂ ਪੁੱਛਣਾ ਚਾਹੁੰਨਾ ਕੱਲ ਸਿੱਧੂ ਮੂਸੇਵਾਲਾ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਹੈ ਸ਼ਹਿਰੀ ਵਾਸਤੇ ਕਿੰਨਾ ਬੜਾ ਕਿ ਰੋਰੈਂਸ ਬਿਸ਼ਨੋਏ ਇੰਟਰੀਆਂ ਕਰੇ ਆਨਰੇਬਲ ਸੁਪਰੀਮ ਕੋਰਟ ਤੇ ਮਸਲਾ ਕੀ ਸੀ ਕਿ ਜਿਹੜੀ ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ ਕਿਸੇ ਨੇ ਰੈਟ ਪਾਈ ਕੀ ਇਹ ਖੋਲਤੀ ਜਾਵੇ ਇੱਕ ਬੜੀ ਵੱਡੀ ਪ੍ਰੋਬਲਮ ਹੈ ਇਹਨਾਂ ਨੇ ਆਈਕ ਨੇ ਆਰਡਰ ਕਰਤੇ ਕਿ ਖੋਲ ਜਦੋਂ ਇਸ ਮਟਰ ਨੂੰ ਚੈਲੰਜ ਕੀਤਾ ਹਤਮਾਨ ਨੇ ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕੋ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਇਆ ਆ ਆਰਪੀਜੀ ਦਾ ਅਟੈਕ ਹੋਇਆ ਉਹ ਇਸੇ ਕਾਰਨਾ ਕਰਕੇ ਹੋਇਆ ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ ਮਤਲਬ ਕਿੱਡੀ ਵੱਡੀ ਨਲਾਕੀ ਤੂੰ ਯੂ ਆਰ ਨਾਟ ਕੇਪेबल ਆ ਤੁਸੀਂ ਆਪਦੇ ਸੀਐਮ ਨੂੰ ਸਿਕਿਉਰਟੀ ਨਹੀਂ ਦੇ ਪਾ ਰਹੇ ਸੇਫਟੀ ਨਹੀਂ ਇਨਸ਼ੋਰ ਕਰ ਪਾ ਰਹੇ ਆਮ ਨਾਗਰਿਕ ਦਾ ਕੀ ਹਾਲ ਹੋਣਾ ਇਤੋ ਹੀ ਲਾ ਲੋ ਸਾਹਿਬ ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ ਹਾਂ ਔਜਲਾ ਸਾਹਿਬ 8 ਸਾਲ ਰਹੇ ਆ 7-8 ਸਾਲ ਐਮਪੀ ਇੱਕ ਕੰਮ ਦੱਸ ਦਨ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ ਇਸ ਆਪਦੇ ਘਰ ਅੱਗੇ ਨਾਲਾ ਕਵਰ ਕਰਾ ਦਿੰਦੇ। ਔਰ ਜੋਸ਼ੀ ਸਾਹਿਬ ਨੇ ਆਪਦੀ ਟਰਮ 'ਚ ਕਿਹੜੇ-ਕਿਹੜੇ ਕੰਮ ਕੀਤੇ ਜੋ ਕੰਮ ਹੋਏ ਆ ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ ਜਿਹੜਾ ਸਭ ਤੋਂ ਮੋਸਟ ਵਿਜ਼ਿਟਿਡ ਸਾਈਟ ਸ੍ਰੀ ਹਰਮੰਦਰ ਸਾਹਿਬ ਦੁਰਗਿਆਣਾ ਮੰਦਿਰ RAM ਤੀਰਥ ਉਸ ਕੈਬਨਿਟ ਦੇ ਹਿੱਸਾ 'ਚ ਜਦੋਂ ਇਹ ਸਾਰੇ ਕੰਮ ਹੋਏ ਆ ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ ਜੀਟੀਆ ਦਾ ਕੋਈ ਦੋਨੋਂ ਇਕੱਠੇ ਉਹ ਲੀਡਰ ਤੁਹਾਡੇ ਤੇ ਇੱਕ ਬਹੁਤ ਵੱਡਾ ਇਲਜ਼ਾਮ ਹੈ ਜਿਹੜੀ ਅਦੀਲ ਜੋਸੀ ਉਹ ਨਹੀਂ ਚਾਹੁੰਦੇ ਇਹਦੇ ਪਿੱਛੇ ਕੀ ਉਹ ਤੁਸੀਂ ਮੈਂ ਗੱਲ ਕਰ ਫਿਰ ਤੁਹਾਨੂੰ ਦੱਸਾਂ ਤੁਸੀਂ ਵੀ ਸਵਾਦ ਹੀ ਲੈਣਾ ਔਰ ਨਿਊ ਜੇਟੀ ਨੂੰ ਤਾਂ ਜ਼ਿਆਦਾ ਹੀ ਸਵਾਦ ਲੈਣ ਦੀ ਆਤ ਪਈਆ ਕੋਈ ਸੀ ਪਤਾ ਨਹੀਂ ਕੀ ਸਤਿਕਾਰ ਕਰਦੇ ਸਨ ਨਾ ਹੀ ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਚਰ ਇਹਦਾ ਵਿਟ੍ਰੋ ਕਰ ਦੇ ਇੱਥੇ ਪਰਚਾ ਕਰਾਉਂਦੇ ਕਿਉਂਕਿ ਇਹਨੇ ਭਾਵਨਾ ਅਹਤ ਕੀਤੀਆਂ ਲੋਕਾਂ ਦੀ ਔਰ ਇਹਨੂੰ ਪਾਰਟੀ ਚੋਂ ਕੱਢ ਦੇ ਫਿਰ ਮੈਂ ਕਹਿੰਦਾ ਸੀ ਸੋਚਦਾ ਕਿ ਇਹ ਸਿਨਸੇਅਰਿਟੀ ਹੈ ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ ਨੋ ਸਿਰਕੇ ਪੈਰਾਸ਼ੂਟ ਲੀਡਰ ਨੇ ਜੀਪੀ ਦੇ ਵਕਤ ਮੋਹਨ ਯellow ਸਿੱਖਾਂ ਟਿੱਪਣੀ ਕਰਨਾ ਤੁਸੀਂ ਛੋਟਾ ਚਾਕੇ ਸਿੱਖ ਧਰਮ ਦਾ ਇਹ ਧਰਮ ਦੇ ਸਾਹਮਣੇ ਦੇਖੋ ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਔਰ ਮੇਰਾ ਇਹ ਮੰਨਣਾ ਕਿ ਕੋਈ ਧਰਮ ਵੱਡਾ ਨਹੀਂ ਔਰ ਕੋਈ ਧਰਮ ਛੋਟਾ ਨਹੀਂ ਹਰ ਇੱਕ ਲਈ ਉਹਦਾ ਧਰਮ ਪਿਆਰਾ ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਭਾਸ਼ਣਾ ਵਰਤ ਰੇ ਨਾ ਪਾਸ਼ਣ ਇਹ ਤਾਂ ਵਰਤ ਰੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਇਹ ਸੰਵਿਧਾਨ ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ ਬੀਜਪੀ ਜਿੱਤਦੀ ਹੈ ਔਰ ਉਹਦੇ ਚ ਚਾਹੇ ਉਹ ਐਸਸੀ ਸਮਾਜ ਵਾਸਤੇ ਆ ਬੈਕਵਰਡ ਕਾਸਟ ਵਾਸਤੇ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ ਇਟ ਇਜ਼ ਅ ਸੈਡ ਥਿੰਗ ਮੈਂ ਇਹਦੀ ਇਹ ਇਹ ਜੀ ਸ਼ਬਦਾ ਦੀ ਨਿਖੇਧੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਰਬ ਸਭ ਧਰਮ ਸਤਿਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਿਕਾਰ ਪਿਆਰ ਹੋਣਾ ਚਾਹੀਦਾ ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਜ਼ਨ ਕਰਨਾ ਇਹ ਗੁਰੂ ਸਾਹਿਬਾਂ ਨੇ ਵੀ ਨਹੀਂ ਕੀਤਾ ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਪੀਸਮਤ ਬਖਸ਼ਿਆ ਸਰਬੱਤ ਦੇ ਭਲੇ ਦੀ ਮਾਨਸ ਕੀ ਲੱਗਦਾ ਜ਼ਿਕਰ ਕਰ ਰਹੇ ਹੋ ਕੰਡੂਰ ਸਾਹਿਬ ਦੀ ਫਾਈਟ ਨੂੰ ਕਿਦਾਂ ਦੇਖਦੇ ਹੋ ਅਮਰਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋਈ ਨਤੀਜੇ ਤੇ ਅਸਰ ਪਾਊਗਾ ਯਾਰ ਚਲੋ ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ ਮੈਂ ਅੱਜ ਵੀ ਕਿਸੇ ਛੋੜੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਸ ਬਾਅਦ ਤੱਕ ਕਿਹੜੀਆਂ ਹੋਣਗੀਆਂ ਬਹੁਤ ਵੱਡਾ ਇੱਥੇ ਬੜੀਆਂ ਛਾਤਾਂ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ ਇੱਥੇ ਵੰਡੀਆਂ ਪਾਈ ਜਾਣ ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜਾਬ ਦੇ ਭਲੇ ਦੀ ਜਿਹੜਾ ਬਾਰਡਰ ਸਟੇਟ ਹੈ ਜਿੱਥੇ ਲਾਅ ਐਂਡ ਆਰਡਰ ਸਿਕਿਉਰਿਟੀ ਇਹ ਬੜੇ ਵੱਡੇ ਮੁੱਦੇ ਨੇ ਔਰ ਉਹਨਾਂ ਤੇ ਧਿਆਨ ਦੇਣਗੇ ਔਰ ਮੈਨੂੰ ਇਹ ਗੱਲ تسਲੀ ਹੋਊਗੀ ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ ਅੱਜ ਉਹ ਸੰਵਿਧਾਨ ਤੇ ਵਿਸ਼ਵਾਸ ਕਰਨਗੇ। ਕਿ ਠੀਕ ਗੱਲ ਹੈ ਜੀ। ਬਾਕੀ ਫੈਸਲਾ ਲੜ ਤਾਂ ਕੋਈ ਸਕਦਾ ਜੀ ਸੱਤ ਕੇ ਲੜਨ। ਮਲਟੂਆ ਸਾਹਿਬ ਲੜ ਰਹੇ ਆ ਉਹਨਾਂ ਤੇ ਵੀ ਐਨਐਸਏ ਕਈ ਵਾਰੀ ਲੱਗੀ ਆ 10 ਸਾਲ ਉਹਨਾਂ ਨੇ ਸਜ਼ਾ ਕੱਟੀਆਂ। 10 ਸਾਲ ਜਾਂ 1 ਸਾਲ ਸੱਤ ਨਹੀਂ ਨਾਟ ਕਰਾਈਟ ਸ੍ਰੀ ਅਮਰਸਰ ਸਾਹਿਬ ਖਟੂਰ ਸਾਹਿਬ ਕਿਵੇਂ ਭਾਜਾਂਜ ਬਣੀ ਰਵੇ। ਕਿਵੇਂ ਗਵਰਨਰ ਬੋਲ ਕੇ ਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ। ਪਾਕਿਸਤਾਨ ਇਹਦੇ ਚੋਂ ਜੇ ਇਹ ਗੱਲ ਨੂੰ ਧਿਆਨ ਚ ਰੱਖੋ ਕਿ ਬੈਂਚੂਰਤੀ ਮੇਨਟੇਨੈਂਸ ਤੇ ਉਹਨਾਂ ਨੂੰ ਸਮਾਧਨ ਜਿਵੇਂ ਜੀਪੀ ਦਾ ਨਾਰਾ 400 ਪਾਰ ਦਾ ਉਧਰੋਂ ਪ੍ਰਤਾਪ ਬਾਜਵਾ ਰਿਕਾ ਲਾਏ ਉਹਨਾਂ ਨੇ ਐਲਾਨ ਕੀਤਾ ਕਿ ਐਲਾਈਅੰਸ ਜਿਹੜਾ ਹੈ ਇੰਡੀਆ ਐਲਾਈਅੰਸ ਦੀ ਸਰਕਾਰ ਬਣਨ ਜਾ ਰਹੀ ਹੈ ਉਹ ਮੰਤਰੀ ਕਾਂਗਰਸ ਦੇ ਕੋ ਸ਼ਬਦ ਪਹਿਲੀ ਗੱਲ ਹੈ 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਲੱਭਦੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰ ਵਾਲੇ ਕੈਂਡੀਡੇਟ ਲੱਭਦੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਬਚਾਉਣਾ ਹੈ ਇਹ ਅਨਿਯਤੇ ਰੱਖਣ ਵਾਲੇ ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ ਇਸ ਲਈ ਇੰਡੀਆ ਨੈਸ਼ਨ ਮੈਨੂੰ ਖੁਸ਼ੀ ਆ ਭਗਵੰਤ ਮਾ ਦੀ ਕਮਾਲ ਦੀ ਗੱਲ ਆ ਲੋਕਾਂ ਨੂੰ ਮੂਹਰਨ ਵਾਸਤੇ ਦੇਖੋ ਕਿ ਸਾਰੇ ਦੇਸ਼ ਹਰਿਆਣੇ ਚੋਂ ਬੋਲੰਗਣ ਕੇ ਕਾਂਗਰਸ ਲਈ ਦਿੱਲੀ ਚ ਵੋਟ ਮੰਗਣ ਕੇ ਕਾਂਗਰਸ ਲਈ ਗੁਜਰਾਤ ਲਈ ਵੋਟ ਮੰਗ ਕੇ ਕਾਂਗਰਸ ਲਈ ਰਾਜਸਥਾਨ ਅਸਾਮ ਵੋਟ ਮੰਗਣਗੇ ਕਾਂਗਰਸ ਹੀ ਮਗਰ ਪੰਜਾਬ ਛਾ ਕੇ ਕਾਂਗਰਸ ਦਾ ਵਿਰੋਧ ਕਰਨਗੇ ਤੁਸੀਂ ਮੰਨਦੇ ਹੋ ਗਲਤ ਕਿਉਂ ਹੋ ਸਕਦੀ ਜਿਹੜਾ ਦੇਸ਼ 'ਚ ਕਾਂਗਰਸ ਦੀ ਸਹਿਮਤੀ ਕਾਂਗਰਸ ਭਲਾਈ ਮੰਗ ਕਰ ਰਿਹਾ ਉਹ ਖਾਬ 'ਚ ਨਹੀਂ ਕਰ ਰਿਹਾ ਇਸ ਲਈ ਲੋਕ ਜੇ ਤੋ ਹਣ ਵੋਟ ਪਾਓ ਵੇ ਝਾੜੂ ਨੂੰ ਇਕਲੂ ਪੰਜੇ ਨੂੰ ਵੋਟ ਪਾਓ ਪੁਜੇ ਨੂੰ ਨਿਕਲੂ ਝਾੜੂ ਨੂੰ ਇਹ ਫਿਕਸਡ ਮੈਚ ਜਿਹੜਾ ਆ ਉਹ ਤੋਂ ਸੁਚੇਤ ਹੋ ਜੀ ਸੈਟਬੈਕ ਹੈ ਪਾਰਟੀ ਦੀ ਤਲਬੀਰ ਗਿੰਦੇ ਜਾਣਦਾ ਕੋਈ ਗੁਰ RAMਦਾਸ ਦੀ ਨਗਰੀ ਸਾਹਿਬ ਚੰਗਾ ਸੋਚਣਾ ਨਾ ਉਹੀ ਕਰਨਾ ਤੇ ਵਾਸਤੇ ਕੁਝ ਕਰ ਕਿਉਂਕਿ ਆਪਾਂ ਦੇ ਕਰਨ ਵਾਲੇ ਬੰਦੇ ਆ ਆਪਾਂ ਗੁਰੂ ਸਾਹਿਬ ਦੀ ਨਗਰੀ ਦਾ ਬਹੁਤ ਦਿਲੋਂ ਕੰਮਤਾ ਇੱਥੋਂ ਦੀ ਡਵੈਲਪਮੈਂਟ ਇੱਥੋਂ ਦੀ ਸਾਫਾਈ ਇੱਥੋਂ ਦੇ ਮਸਤਦ ਦੋਨੋਂ ਹੋਰ ਮੌਕੇ ਮਿਲੇ ਪਰ ਉਹ ਫੇਲ ਹੋਇਆ ਟਾਡ ਨੂੰ ਮਿਲਿਆ ਪੰਜਾਬੀ ਨੂੰ ਸਾਡੇ ਸਾਹਮਣੇ ਤੇ ਜੇਕਰ ਨੇ ਭਾਂ ਫਟ ਗਿਆ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਤੇ ਮੈਂ ਪੂਰਾ ਵਾਸ਼ ਉਹਨਾਂ ਪਾਰਟੀਆਂ ਬਾਅਦ ਪੇਸ਼ ਸਾਨੂੰ ਪਾਸ ਕਿ ਉਹਨਾਂ ਦੇ ਵਿਸ਼ਵਾਸ ਬਾਕੀ 19 ਲਗਦਾ ਇਲੈਕਸ਼ਨ ਹੋਣ ਸਕੇ ਇਹਦੇ ਪਰਮਾਤਮਾ ਸਾਡਾ ਫਰਜ਼ ਸਾਡੇ ਭੈਣ ਵਿਕਰਮ ਭਾਈ ਸਾਰੇ ਬੈਠੇ ਆ ਮੈਂਬਰ ਕੌਂਸਲਰ ਕੌਂਸਲਰ ਸੋਦੇਦਾਰ ਸਾਉਂਦੇ ਹੋਰ ਜਾਦੇ ਜੋੜਨਾ ਬੈਠਾ ਸਭ ਨੇ ਚਾਤੂ ਸੁਣਿਆ ਅੱਗੇ ਨਾਲੋਂ ਵੱਧ ਜੋੜਨਾ ਅੱਗੇ ਨਾਲੋਂ ਵੱਧ ਨਾਲ ਵੀ ਸਾਡੀ ਪਾਰਟੀ ਕੋਈ 1% ਵੀ ਸਾਡਾ ਵਾਅਦਾ ਘਟਣਾ ਤੇ ਜਿਸ ਜਿਹੜੀ ਸਾਡਾ ਭਰਾ ਜਾ ਕੇ ਬੈਠਾ ਉਹਨੇ ਡੁੱਬੀ ਗਈ ਹੈ ਜਿਤਨਾ ਇਹਨਾਂ ਨੇ ਸ਼ੁਭ ਕਾਮਨਾਵਾਂ ਦਿੱਤੀਆਂ ਭਾਜੀ ਨੇ ਮਜੀਠੀਆ ਸਾਹਿਬ ਨੇ ਜਿਤਨਾ ਮੈਂ ਵੀ ਇਹਨਾਂ ਨੂੰ ਸ਼ੁਭ ਕਾਮਨਾਵਾਂ ਦੇਣਾ ਬਾਕੀ ਪੇਸ਼ੈਂਸ ਜਿਹੜੀ ਹੈ ਉਹ ਬਹੁਤ ਜ਼ਰੂਰੀ ਆ ਇਹ ਤੇ ਮਾਂ ਪਾਰਟੀ ਇੱਥੇ ਤੇ ਸਮਝ ਲਓ ਵੀ ਜੇਦ ਮੰਡੀ ਵੀ ਜਾਂਦੀ ਸੀ ਮਥਰਾਈ ਮਾ ਆਜਾ ਨਾ ਸਕੰਡ ਉੱਥੇ ਜਨਤਰੀ ਜਾਂਦੀਆਂ ਉੱਥੇ ਜਨਨ ਦੇ ਜੂਦ ਕਰ ਲੈਣਗੇ ਉਸ ਤੋਂ ਬਾਅਦ ਕਹੇ ਪੁੱਛ ਸੁਪੀਰ ਜੀ ਕਦੋਂ ਆ ਰਹੇ ਕਪੀ 7 ਤਰੀਕ ਨੂੰ ਆ ਰਹੇ ਸੁਪੀਰ ਜੀ 7 ਤਰੀਕ ਨੂੰ ਅਸੀਂ ਤਕਰੀਬਨ ਕਰਮ ਰੱਖਿਆ ਏਕ ਕੰਡੀਸ਼ਨ ਕਰਾਂਗੇ ਤੇ ਉਹਦੀ ਤੇ ਉਹਨਾਂ ਚ ਮਜੀਠੀਆ ਤੇ ਅਸੀਂ ਸਾਰੇ ਲੱਗੇ ਆ ਤੇ ਸਭ ਆ ਸਾਬਿਆ ਆਮਨਾ پارٹی ਸਾਰੇ ਸਾਥੀ ਆ ਨਿਰੰਦਰ ਬੈਲ ਸਰਦੇ ਉਹ ਵੀ ਸਭ ਜੋੜਨਾ ਲੱਗੇ ਆ ਉਤੋਂ ਵੱਧ ਲੋਕ ਜਿਹੜਾ ਵਾ ਨਾ ਐਰ ਕੀ ਡਿਸਾਈਡ ਜੋ ਕਰ ਰਹੇ ਆ ਜੋ ਲੋਕੀ ਡਿਸਾਈਡ ਕਰਦੇ ਪਏ ਤੁਹਾਡੇ ਸਾਹਮਣੇ ਵੀ ਉਹਨਾਂ ਨੇ ਸਾਰੀਆਂ ਪਾਰਟੀਆਂ ਆਖੀਆਂ ਪਾਰਟੀ ਦੀ ਵੀ ਜੇ ਤੇ ਸ਼੍ਰੋਮਣੀ ਅਕਾਲੀ ਦਲ 10 ਸਾਲ ਕੰਮ ਕੀਤਾ ਨਾ ਕੇ ਪਹਿਲਾਂ ਧੰਨਵਾਦ ਕੀਤਾ ਅਸੀਂ ਤਾਂ ਕੰਮ ਕੀਤਾ ਉਹ ਤੁਹਾਡੇ ਸਾਹਮਣੇ ਆ ਵੀ ਦਿਲਮਣ ਕੀਤੀ ਜਿਹੜੀ ਨਾ ਕੇ ਪਹਿਲਾਂ ਜੀਤਾ ਕਰਕੇ ਲੋਕੀ ਪਾਰਟੀ ਦੇ ਨਾਲ ਕੈਂਡੀਡੇਟ ਦੇ ਪਿਆ ਕਿਹੜਾ ਕੈਂਡੀਡੇਟ ਜਿਹੜਾ ਸਾਡੀਆਂ ਇੱਛਾਵਾਂ ਦੇ ਖਰਾ ਉਤਰੇ ਕਿੰਨੇ ਪ੍ਰੂਵ ਕੀਤਾ ਕਿਹੜਾ ਲੋਕਾਂ ਗਿਆ ਜਿਹੜਾ ਮੰਤਰੀ ਹੁੰਦਿਆਂ ਵੀ ਸ਼ੈਕਲ ਤੇ ਤੁਰਿਆ ਸਰਦਕ ਲੋਕੀ ਪਹਿਲਾਂ ਵਜਾਉਂਦਾ ਰਿਹਾ ਕੰਮ ਤੇ ਉਹ ਜ ਜਿਆ ਇਹ ਕਹਿ ਸਕਦਾ ਕਿ ਸਾਰੇ ਸੁਪਨੇ ਅਧੂਰੇ ਆ ਅਸੀਂ ਪਾਰਟੀ ਸਿਟੀ ਬਣਾਉਣਾ ਸੀ ਅਸੀਂ ਬੈਡ ਲਗਾਉਣੇ ਤਿੰਨ ਵੱਡੇ ਹਸਪੀਟਲ ਲਿਆ ਰਹੇ ਅਸੀਂ ক্রিকেট ਗਰਾਊਂਡ ਬਣਾ ਰਹੇ ਸੀ ਆਈਪੀਐਲ ਅਗਲੀ ਜਿਹੜੀ ਪਿਛਲੇ ਇਟਨੇ ਹੋਰ ਲੰਗੀ ਐ 17 ਤੋਂ 22 ਤੱਕ ਅਸੀਂ ਇਹ ਕੰਮ ਕਰ ਰਹੇ ਸੀ 12 ਇੱਕ ਕਿਸੇ ਸੁਖਬੀਰ ਜੀ ਨੇ ਇੱਥੇ ਜਿਹੜੀ ਗਮਟਾਲਾ ਜੇਲ ਸ਼ਿਫਟ ਕੀਤੀ ਉਥੇ ਟ੍ਰੇਡ ਵਾਸਤੇ ਅਸੀਂ ਕਨਵੈਨਸ਼ਨ ਬਣਾਉਣਾ ਸੀ ਜਿਤਨਾ ਲੱਗਦਾ ਹਫਤੇ ਦਾ ਮੇਲਾ ਪੂਰਾ ਸਾਲ ਲੱਗਣਾ ਸੀ ਉਹ ਮੇਲਾ ਪ੍ਰਗਤੀ ਮੈਦਾਨ ਵਾਂਗੂ ਰਾਤ ਦੇਣ ਇੱਥੇ ਵਪਾਰੀ ਆਉਣੇ ਸੀ ਇੰਡਸਟਰੀਸਟ ਆਉਣੇ ਸੀ ਕਿੰਨਾ ਟੂਰਿਜ਼ਮ ਆਉਣਾ ਸੀ ਮਤਲਬ ਟ੍ਰੇਡ ਟੂਰਿਜ਼ਮ ਸਪੋਰਟਸ ਟੂਰਿਜ਼ਮ ਜੇ ਅਸੀਂ ਕ੍ਰਿਕਟ ਗਾਉਂਡ ਬਣ ਜਾਂਦੀ ਸਾਡੀ ਅਜੇ ਤੱਕ ਬਣ ਜਾਣੀ ਸਾਰਾ ਕੁਝ ਹਸਪੀਟਲ ਬਣ ਜਣੇ ਮੈਡੀਕਲ ਟੂਰਿਜ਼ਮ ਸਾਰੇ ਦੁਨੀਆਂ ਚੋਂ ਪੰਜਾਬੀ ਜਿਹੜਾ ਇੱਥੇ ਇਲਾਜ ਕਰਾਉਣਾ ਦਾ ਸਭ ਤੋਂ ਵੱਡਾ ਉਹਨਾਂ ਨੂੰ ਆਉਣਾ ਅੰਮ੍ਰਿਤਸਰ ਗੁਰੂ ਦੀ ਨਗਰੀ ਆ ਇੰਟਰਨੈਸ਼ਨਲ 에어ਪੋਰਟ ਬਾਦਲ ਸਾਹਿਬ ਦਾ ਬਣਾਇਆ ਗਾਹ ਵੀ ਵਾਦਾ ਕਰਦੇ ਆ ਅਸੀਂ ਕਿ ਬਿਕਰਮਜੀਤ ਮੈਂ ਤਕਬੀਰ ਦੇ ਹੱਥ ਆ ਪਿੱਛੇ ਤੇ ਸਰਕਾਰ ਵੀ ਅਸੀਂ ਰਲ ਕੇ ਇਸ ਗੁਰੂ ਦੀ ਨਗਰੀ ਨੂੰ ਇਸ ਵਰਤੋਂ ਤੋਂ ਬਹੁਤ ਵੱਡੀ ਡਿਵੈਲਪਮੈਂਟ ਦਵਾਂਗੇ ਲੋਕਾਂ ਨੂੰ ਕੰਮ ਕਾਰੋਬਾਰ ਵਪਾਰ ਆ ਸਭ ਮਿਲੇ ਵਾਗਾ ਖਲਾਉਣਾ ਸਾਡਾ ਮੋਟਿਵ ਆ ਕਿਹਾ ਬਾਰਡਰ ਵਪਾਰ ਖੁੱਲੇ ਉਹਦੇ ਵਾਸਤੇ ਸਲਾਵਾਂਗੇ ਸਰਬਧਾਨਕਪੁਰ ਦੇ ਨਾਲ ਜੇ ਮੈਨ ਪਾਵਰ ਲਾਉਣੀ ਪਈ ਉਹ ਵੀ ਲਾਵਾਂਗੇ ਉਹ ਵੀ ਸਾਨੂੰ